ਕਿ swaran singh ghotna ਦੀ ਗੱਲ ਚੱਲ ਰਹੀ ਹੈ, ਜਿਵੇਂ ਉਹ ਪੱਤਰ ਇੱਕ ਅੱਜਕੱਲ੍ਹ ਵਾਇਰਲ ਹੋ ਰਿਹਾ ਕਿ SGPC ਨੇ ਕਿਉਂ ਭੇਜਣ ਦੀ ਉਹ ਵਿੱਚ ਲਿਸਟ ਵਿੱਚ ਨਾਮ ਪਾਇਆ। ਇਸੇ ਤਰ੍ਹਾਂ kps Gill ਜਦੋਂ DGP, ਉਹਦੇ ਵੇਲੇ ਵੀ ਕੋਈ ਰਾਜੀ ਨਹੀਂ ਸੀ, ਫਿਰ ਕਹਿੰਦੇ ਬਾਹਰਲੇ ਸੂਬੇ ਤੋਂ ਮੰਗਾਉਣਾ ਪਿਆ ਸੀ ਅੰਤਿਮ ਅਰਦਾਸ ਦੇ ਲਈ।
ਗੁਰਦੁਆਰੇ ਵਾਲਿਆਂ ਨੇ ਉਹਨਾਂ ਦੇ ਭੋਗ ਪਾਉਣ ਤੋਂ ਨਾ ਕਰਤੀ ਸੀਗੀ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਮਿਲੀਟੈਂਟਸ ਹੈਗੇ ਖਾੜਕੂ, ਇਹ ਦੁਬਾਰਾ ਐਂਟਰ ਕਰ ਜਾਂਦੇ ਦਰਬਾਰ ਸਾਹਿਬ। ਗੁਰਮਤਾ ਪਾਸ ਕੀਤਾ ਜਾਂਦਾ ਜਿਹਦੇ ਵਿੱਚ ਨਵੇਂ ਜਥੇਦਾਰ ਅਕਾਲ ਤਖਤ ਦੇ ਲਾਏ ਜਾਂਦੇ, ਕਿਉਂਕਿ ਭਾਈ ਰੋਡੇ ਅੰਦਰ ਸੀ ਜਸਵੀਰ, ਤੇ ਗੁਰਦੇਵ ਸਿੰਘ ਕਾਉਂਕੇ ਨੂੰ ਆਪਣੇ ਐਕਟਿੰਗ ਜਥੇਦਾਰ ਲਾਤਾ ਸੀ। 29 31 ਅਪ੍ਰੈਲ ਜਦੋਂ ਖਾਲਿਸਤਾਨ ਦੀ ਅਨਾਉਂਸਮੈਂਟ ਕੀਤੀ ਪੰਥਕ ਕਮੇਟੀ ਨੇ, ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰ ਲਿਆ ਸੀ ਇੱਕ ਵਾਰੀ।
ਉਦੋਂ ਗੁਰਦੇਵ ਸਿੰਘ ਕਾਉਂਕੇ ਦਾ ਗੁਨਾਹ ਕੀ ਪੇਸ਼ ਕੀਤਾ ਜਾ ਰਿਹਾ ਸੀ?
ਹਜ਼ਾਰਾਂ ਲੋਕ ਗ੍ਰਿਫਤਾਰ ਕੀਤੇ ਤੇ ਪੁਲਿਸ ਨੇ ਫੜ ਕੇ ਮਾਰਤੇ। ਇਹ ਐਕਟਿੰਗ ਜਥੇਦਾਰ ਸੀ ਤੇ ਇਹਨਾਂ ਦੀ ਅਰੈਸਟ ਤੋਂ ਬਾਅਦ ਉੱਥੇ ਧਰਨਾ ਲੱਗਿਆ ਸੀਗਾ। ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਿਮਰਨਜੀਤ ਸਿੰਘ ਮਾਨ, ਹੋਰ ਲੀਡਰ, ਸ਼ਾਇਦ ਥੋੜ੍ਹੀ ਦੇਰ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਧਰਨੇ 'ਤੇ ਪਹੁੰਚੇ ਸੀਗੇ।
ਫਿਰ ਉਹ ਰਿਪੋਰਟ ਇੰਨੇ ਸਾਲ ਦੱਬੀ ਰਹਿ ਜਾਣੀ, ਸਵਾਲ ਖੜੇ ਹੋ ਰਹੇ ਨੇ ਤੇ ਇਸ ਦਾ ਜਵਾਬ ਹਾਲੇ ਕਿਤੇ ਮਿਲਦਾ ਦਿਖਾਈ ਨਹੀਂ ਦੇ ਰਿਹਾ।
ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ ਨਾ, ਉਹਨਾਂ ਦਾ ਬਣਦਾ ਜਵਾਬ ਦੇਣਾ, ਤਾਂ ਸਾਡਾ ਤਾਂ ਬਣਦਾ ਹੀ ਨਹੀਂਗਾ, ਕਿਉਂਕਿ ਉਹ ਖੁਦ ਵੀ ਹੋਮ ਮਿਨਿਸਟਰ ਰਹੇ। ਅਕਾਲੀ ਦਲ ਨੇ ਪ੍ਰਾਮਿਸ ਕੀਤਾ ਸੀ ਕਿ ਜਿੰਨੀਆਂ ਫੇਕ ਐਨਕਾਊਂਟਰਸ ਹੋਈਆਂ ਅਸੀਂ ਸਾਰਿਆਂ ਦੇ ਇਨਕੁਆਇਰੀ ਕਰਾਵਾਂਗੇ। ਇਹ ਕਹਿੰਦੇ ਜੀ ਹੁਣ ਤਾਂ ਕਰਾਉਣੀ ਨਹੀਂ, ਕਿਉਂਕਿ ਇਹਦੇ ਨਾਲ ਪੁਰਾਣੇ ਜ਼ਖਮ ਸਾਰੇ ਮੁੜ ਕੇ ਫਿਰ ਖੁੱਲ੍ਹ ਜਾਣਗੇ, ਹੁਣ ਤਾਂ ਸ਼ਾਂਤੀ ਭਾਈਚਾਰਾ ਬਣਾ ਕੇ ਰੱਖਣਾ। ਤਾਂ ਅਕਾਲੀ ਦਲ ਨੂੰ ਬਲੇਮ ਕਰਦੇ ਆ ਕਿ ਤੁਸੀਂ ਪਹਿਲਾਂ ਵਾਅਦੇ ਕਰਦੇ ਲੋਕਾਂ ਦੇ ਨਾਲ।
SGPC ਨੂੰ ਹਦਾਇਤ ਦਿੰਦੇ ਨੇ, ਮਤਲਬ ਇੱਕ ਤਰ੍ਹਾਂ ਦਾ ਹੁਕਮਨਾਮਾ ਦਿੰਦੇ ਨੇ ਕਿ ਤੁਸੀਂ ਇਹਦੇ ਤੇ ਅਗਲੀ ਪੈਰਵਾਈ ਕਰੋ। ਤਾਂ ਗੁਰਚਰਨ ਸਿੰਘ ਗਰੇਵਾਲ ਤਾਂ ਮਾਫੀ ਵੀ ਮੰਗ ਗਏ ਕਿ ਮੇਰੇ ਕੋਲ ਜਾਣਕਾਰੀ ਅਧੂਰੀ ਸੀ ਕਿ swaran singh ghotne ਦੇ ਘਰ ਭੇਜਿਆ ਸੀ ਕਿ ਨਹੀਂ ਭੇਜਿਆ ਸੀ ਰਾਗੀ ਜਥਾ।
ਇਹਨਾਂ ਕੋਲ ਤਾਂ ਜਾਣਕਾਰੀ ਹੋ ਹੀ ਨਹੀਂ ਸਕਦੀ ਨਾ। ਇਹਨਾਂ ਦਾ ਮਸਲਾ ਤਾਂ SGPC ਦਾ ਹੈ ਨਹੀਂ, ਸਰਕਾਰ ਤਾਂ ਅਕਾਲੀ ਦਲ ਦੀ ਸੀਗੀ। SGPC ਨੂੰ ਉਹਦੇ ਵਿੱਚ ਕੀ ਕਰਨਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਅਖੰਡ ਪਾਠ ਵੀ ਪਹਿਲਾਂ ਉਹ ਬੁੱਕ ਕਰਾਇਆ ਸੀਗਾ ਜਸਵੀਰ ਸਿੰਘ ਰੋਡੇ ਨੇ ਇੱਕ ਦਿਨ ਪਹਿਲਾਂ, ਤੇ ਇਹਨਾਂ ਨੇ ਤਾਂ ਬਾਅਦ ਦੇ ਵਿੱਚ ਟੇਕ ਓਵਰ ਕੀਤਾ ਤੇ ਉਦੋਂ ਨਾਲ ਗੱਲ ਕੀਤੀ, ਉਹਨੇ ਕਿਹਾ ਵੀ ਠੀਕ ਹੈ ਇਕੱਠਾ ਕਰ ਲੈਂਦੇ ਹਾਂ। ਆਪਣੇ ਆਪ ਨੂੰ ਸਿੱਖਾਂ ਦੀ ਤਰਜਮਾਨ ਪਾਰਟੀ ਹੁਣ ਵੀ ਦੁਬਾਰਾ ਕਲੇਮ ਕਰਦੇ ਆ, ਵਿੱਚੋਂ ਚਲੋ ਪੰਜਾਬੀ ਕਹਿਣ ਲੱਗ ਪਏ ਸੀਗੇ ਕਿ ਇਹਨਾਂ ਨੇ ਇਨਕੁਆਇਰੀ ਕਰਵਾਈ ਸੀ, ਇਹਨਾਂ ਵੇਲੇ ਰਿਪੋਰਟ ਆਈ ਤੇ ਐਕਸ਼ਨ ਵੀ ਤਾਂ ਇਹਨਾਂ ਨੇ ਲੈਣਾ ਸੀ ਨਾ, ਇਹਨਾਂ ਦਾ ਕਸੂਰ ਇਹ ਹੈ। ਬਰਗਾੜੀ ਦੇ ਮਾਮਲੇ ਤਾਂ ਇਹਨਾਂ ਨੇ ਕਹਿਤਾ ਸੀ ਵੀ ਚਲੋ ਨਾ ਤਾਂ ਅਸੀਂ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕਰਾਈਏ ਤੇ ਨਾ ਗੋਲੀ ਚਲਵਾਈਏ। ਇਸ ਮਾਮਲੇ ਦੇ ਵਿੱਚ ਕੀ ਜਵਾਬ ਦੇਣਗੇ ਲੀਡਰਸ਼ਿਪ?
ਇਤਿਹਾਸ ਦੇ ਝਰੋਖੇ 'ਚ ਬਹੁਤ ਕੁਝ ਪਿਆ ਹੈ, ਪਰ ਇੱਕ ਅਜਿਹਾ ਮਸਲਾ ਜਿਹੜਾ ਸਾਰੇ ਇਹ ਦੇਖਦੇ ਨੇ ਕਿ ਇਕੱਲੇ ਕਿਸੇ ਇੱਕ ਜੀਅ ਨਾਲ ਜਾਂ ਇੱਕ ਪਰਿਵਾਰ ਨਾਲ ਨਹੀਂ, ਇਹ ਸਾਰਿਆਂ ਨਾਲ ਵਾਪਰੀ ਹੋ ਸਕਦੀ ਹੈ, ਸਾਰੇ ਆਪਣੇ ਤੇ ਲਾ ਕੇ ਦੇਖਦੇ ਨੇ। ਉਹ ਇੱਕ ਮਸਲਾ ਹੈ ਭਾਈ ਗੁਰਦੇਵ ਸਿੰਘ ਕਾਉਂਕੇ ਕਾਰਜਕਾਰੀ ਜਥੇਦਾਰ ਰਹੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ, ਕਿਵੇਂ ਜਥੇਦਾਰ ਬਣਦੇ ਨੇ ਔਰ ਉਹਨਾਂ ਨੇ ਕਿੰਨਾ ਸਮਾਂ ਸਰਗਰਮੀਆਂ ਕੀਤੀਆਂ ਔਰ ਉਸ ਤੋਂ ਬਾਅਦ ਅੱਜ ਕੀ ਕੁਝ ਹੋ ਰਿਹਾ ਔਰ SGPC ਦਾ shiromani akali dal ਦੇ ਰੋਲ ਦੇ ਉੱਤੇ ਭੂਮਿਕਾ ਕੀ ਰਹੀ ਹੈ, ਇਸ ਦੇ ਉੱਤੇ ਵੀ ਗੱਲਾਂ ਹੋ ਰਹੀਆਂ ਨੇ। ਬੇਸ਼ੱਕ ਅੱਜ SGPC ਦੇ ਆਗੂ ਮਾਫੀਆਂ ਵੀ ਕਈ ਮਾਮਲਿਆਂ ਦੇ ਉੱਤੇ ਮੰਗ ਰਹੇ ਨੇ ਕਿ ਸਾਡੇ ਕੋਲ ਅਧੂਰੀ ਜਾਣਕਾਰੀ ਸੀ। ਇਹਨਾਂ ਤਮਾਮ ਮਸਲਿਆਂ ਦੇ ਉੱਤੇ ਗੱਲ ਕਰਾਂਗੇ, ਕਿਸ ਦਾ ਕੀ ਰੋਲ ਰਿਹਾ। bp tiwari ਦੀ ਪੜਤਾਲੀਆ ਰਿਪੋਰਟ ਤੋਂ ਬਾਅਦ ਚਰਚਾ ਬਹੁਤ ਜ਼ਿਆਦਾ ਛਿੜੀ ਹੋਈ ਹੈ। ਇਸ ਵਕਤ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਜੀ, ਜਿਨ੍ਹਾਂ ਨੇ ਲੰਮਾ ਸਮਾਂ ਅਜਿਹੇ ਮਸਲਿਆਂ ਦੇ ਉੱਤੇ ਕਵਰੇਜ ਵੀ ਕੀਤੀ ਹੈ ਔਰ ਉਹਨਾਂ ਕੋਲ ਜਿਹੜੇ ਇੱਕ ਲੇਖਕ ਦੇ ਤੌਰ ਦੇ ਉੱਤੇ ਵੀ ਜਾਣੇ ਜਾਂਦੇ ਨੇ, ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ ਜਾਂ ਉਸ ਵੇਲੇ ਕੀ ਮਾਹੌਲ ਸੀ ਜਦੋਂ ਕਾਰਜਕਾਰੀ ਜਥੇਦਾਰ ਉਹ ਬਣੇ, ਉਹਦੇ ਬਾਰੇ ਥੋੜ੍ਹਾ ਤੋਂ ਪਿਛੋਕੜ ਜਾਣਨਾ ਚਾਹੁੰਦੇ ਹਾਂ, ਫਿਰ ਅਸੀਂ ਅੱਗੇ ਤੁਰਾਂਗੇ।
ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਸਿਚੁਏਸ਼ਨ ਦਰਬਾਰ ਸਾਹਿਬ ਕੰਪਲੈਕਸ 'ਚ ਜਦੋਂ ਬਿਲਕੁਲ ਬਦਲ ਜਾਂਦੀ ਹੈ ਤੇ ਕੁਝ ਮਹੀਨਿਆਂ ਬਾਅਦ ਜਿਹੜੀ ਇਹ ਰੈਡੀਕਲ ਮੂਵਮੈਂਟ ਹੈ, ਮਿਲੀਟੈਂਟਸ ਹੈਗੇ ਖਾੜਕੂ, ਇਹ ਦੁਬਾਰਾ ਐਂਟਰ ਕਰ ਜਾਂਦੇ ਦਰਬਾਰ ਸਾਹਿਬ 'ਚ ਤੇ ਹੌਲੀ ਹੌਲੀ ਇਹਨਾਂ ਦੇ ਪੈਰ ਲੱਗ ਜਾਂਦੇ ਆ। ਪੈਰ ਲੱਗਣ ਤੋਂ ਬਾਅਦ 1986 26 ਜਨਵਰੀ ਨੂੰ ਦਮਦਮੀ ਟਕਸਾਲ ਵੱਲੋਂ ਅਕਾਲ ਤਖਤ ਤੇ ਇੱਕ ਸਰਬੱਤ ਖਾਲਸਾ ਬੁਲਾਇਆ ਜਾਂਦਾ ਹੈ ਤੇ ਉਹਦੇ ਵਿੱਚ ਗੁਰਮਤਾ ਪਾਸ ਕੀਤਾ ਜਾਂਦਾ, ਜਿਹਦੇ ਵਿੱਚ ਨਵੇਂ ਜਥੇਦਾਰ ਅਕਾਲ ਤਖਤ ਦੇ ਲਾਏ ਜਾਂਦੇ ਤੇ ਸਾਰੇ ਜਥੇ ਹੋਰ ਵੀ ਜਥੇਦਾਰ ਲਾਏ ਜਾਂਦੇ ਸਾਰੇ ਤਖਤਾਂ ਦੇ। ਤੇ ਉਹਦੇ 'ਚ ਭਾਈ ਜਸਬੀਰ ਸਿੰਘ ਰੋਡੇ, ਇਹ ਜੇਲ੍ਹ 'ਚ ਸੀ ਉਦੋਂ, ਤੇ ਇਹਨਾਂ ਨੂੰ ਜਥੇਦਾਰ ਅਕਾਲ ਤਖਤ ਪੈਰਲਲ ਲਾਇਆ ਗਿਆ ਸੀ। ਤੇ ਉਸ ਤੋਂ ਪਹਿਲਾਂ ਆਪਣੇ ਗਿਆਨੀ ਕਿਰਪਾਲ ਸਿੰਘ ਜਥੇਦਾਰ ਅਕਾਲ ਤਖਤ ਹੁੰਦੇ ਸੀਗੇ। ਤੇ ਇਹ ਕਿਉਂਕਿ ਭਾਈ ਰੋਡੇ ਅੰਦਰ ਸੀ ਜਸਬੀਰ ਤੇ ਗੁਰਦੇਵ ਸਿੰਘ ਕਾਉਂਕੇ ਨੂੰ ਆਪਣੇ ਐਕਟਿੰਗ ਜਥੇਦਾਰ ਲਾਤਾ ਸੀ।
ਜੀ,
ਤੇ ਜਨਵਰੀ 'ਚ ਲੱਗੇ, 26 ਜਨਵਰੀ ਦੇ ਅਨਾਉਂਸਮੈਂਟ ਤੋਂ ਬਾਅਦ, ਤੇ 30 ਅਪ੍ਰੈਲ ਮੇਰੇ ਖਿਆਲ 'ਚ, ਹਾਂ 29 ਕਿ 30 ਅਪ੍ਰੈਲ ਜਦੋਂ ਖਾਲਿਸਤਾਨ ਦੀ ਅਨਾਉਂਸਮੈਂਟ ਕੀਤੀ ਪੰਥਕ ਕਮੇਟੀ ਨੇ, ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰ ਲਿਆ ਸੀ ਇੱਕ ਵਾਰੀ। ਬਸ ਇੰਨੇ ਦਿਨ ਹੀ ਇਹ ਐਕਟਿੰਗ ਜਥੇਦਾਰ ਰਹੇ। ਹਾਂਜੀ। ਉਸ ਤੋਂ ਬਾਅਦ ਤਾਂ ਮੇਰੇ ਖਿਆਲ ਦੇ ਵਿੱਚ ਜਿੰਨਾ ਤੱਕ ਮੈਨੂੰ ਯਾਦ ਹੈ, ਭਾਈ ਗੁਰਬਚਨ ਸਿੰਘ ਮਾਨੋ ਚਾਹਲ ਉਹ ਐਕਟਿੰਗ ਜਥੇਦਾਰ ਬਣ ਗਏ ਸੀਗੇ ਜੀ।
ਜੀ।
ਸੋ ਇਸ ਤਰ੍ਹਾਂ ਚੱਲਦਾ ਰਿਹਾ। ਫਿਰ ਇਹ ਕੰਪਲੈਕਸ ਤੋਂ ਕਿਸ ਵੇਲੇ ਆ ਗਏ, ਆਉਂਦੇ ਜਾਂਦੇ ਰਹੇ ਹੋਣੇ ਆ, ਫਿਰ ਫੜੇ ਪਿੰਡੋਂ ਗਏ ਸੀਗੇ ਕਿਸੇ ਵੇਲੇ।
ਉਸ ਵਕਤ ਦੀਆਂ ਸੁਰਖੀਆਂ ਕੀ ਕਹਿੰਦੀਆਂ ਸੀ? ਕਿ ਤੁਸੀਂ ਵੀ ਸਰਗਰਮ ਪੱਤਰਕਾਰਾਂ ਵਿੱਚੋਂ ਇੱਕ ਸੀ, ਉਦੋਂ ਗੁਰਦੇਵ ਸਿੰਘ ਕਾਉਂਕੇ ਦਾ ਗੁਨਾਹ ਕੀ ਪੇਸ਼ ਕੀਤਾ ਜਾ ਰਿਹਾ ਸੀ ਕਿ ਉਹਦੇ ਕੋਲ ਕੀ ਗੁਨਾਹ ਕੀਤਾ? ਵਾਰ-ਵਾਰ ਗ੍ਰਿਫਤਾਰੀ, ਫਿਰ ਰਿਹਾ ਕਰਨਾ, ਫਿਰ ਤਾਂ ਕਹਿੰਦੇ ਜਿਹੜੇ ਜਿਸ ਦਿਨ ਉਹਨਾਂ ਦੀ ਇੱਕ ਵਾਰੀ ਗ੍ਰਿਫਤਾਰੀ ਹੋਈ, ਉਹਨਾਂ ਦੇ ਕੋਈ ਭਾਣਜੇ ਦੀ ਮੌਤ ਵੀ ਉਸੇ ਦਿਨ ਹੋਈ ਸੀ, ਫਿਰ ਉਹਨਾਂ ਦੀ ਪਤਨੀ ਦੇ ਕਹਿਣ ਦੇ ਉੱਤੇ ਉਹਨਾਂ ਨੂੰ ਰਿਹਾ ਕੀਤਾ ਗਿਆ।
ਨਹੀਂ, ਇਹ ਤਾਂ ਲਾਸਟ ਹੈ ਨਾ, ਜਿਹੜੀ ਲਾਸਟ ਗ੍ਰਿਫਤਾਰੀ ਹੈ, ਇਹ ਮੈਨੂੰ ਯਾਦ ਨਹੀਂ ਵੀ ਕਿਹੜੀ ਗੱਲ ਹੋ ਗਈ। ਉਦੋਂ ਤਾਂ ਹਜ਼ਾਰਾਂ ਲੋਕ ਗ੍ਰਿਫਤਾਰ ਕੀਤੇ ਤੇ ਪੁਲਿਸ ਨੇ ਫੜ ਕੇ ਮਾਰਤੇ।
ਜੀ।
ਹਾਂਜੀ, ਉਹਨਾਂ 'ਚ ਇੱਕ ਇਹ ਵੀ ਸੀ। ਸੋ ਇਹ ਇੱਕ ਇੱਕ ਕੇਸ ਨੂੰ ਮਤਲਬ ਇਸ ਤਰ੍ਹਾਂ ਯਾਦ ਰੱਖਣ ਦਾ ਬਹੁਤ ਔਖਾ ਹੁੰਦਾ ਹੈ, ਲੇਕਿਨ ਕਿਉਂਕਿ ਇਹ ਐਕਟਿੰਗ ਜਥੇਦਾਰ ਸੀ ਤੇ ਇਹਨਾਂ ਦੀ ਅਰੈਸਟ ਤੋਂ ਬਾਅਦ ਉੱਥੇ ਧਰਨਾ ਲੱਗਿਆ ਸੀਗਾ।
ਜੀ।
ਆਪਣੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਿਮਰਨਜੀਤ ਸਿੰਘ ਮਾਨ, ਹੋਰ ਲੀਡਰ, ਸ਼ਾਇਦ ਥੋੜ੍ਹੀ ਦੇਰ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਧਰਨੇ 'ਤੇ ਪਹੁੰਚੇ ਸੀਗੇ। ਹਾਂਜੀ, ਸੋ ਇਹਦੇ ਕਰਕੇ ਉਹ ਇਵੈਂਟ ਜਰਨਲਿਸਟਾਂ ਨੂੰ, ਪੁਰਾਣਿਆਂ ਨੂੰ ਥੋੜ੍ਹੀ ਬਹੁਤ ਯਾਦ ਹੈਗੀ ਆ, ਧਰਨੇ ਵਗੈਰਾ ਲੱਗੇ ਹੋਣ ਕਰਕੇ ਤੇ ਪੁਲਿਸ ਨੇ ਪਿੰਡ ਜਾਣੋਂ ਰੋਕਤੇ ਸੀਗੇ।
ਜੀ। ਜੀ।
ਹਾਂਜੀ, ਤੇ ਉਸ ਤੋਂ ਬਾਅਦ ਇਹਨਾਂ ਨੇ ਸ਼ੋਅ ਕਰਤਾ ਸੀ ਪੁਲਿਸ ਨੇ ਕਿ ਉਹ ਭੱਜ ਗਏ ਕਸਟਡੀ ਚੋਂ। ਹਾਂਜੀ, ਸੋ ਇਹ ਉਸ ਵੇਲੇ ਦੀ ਇਵੈਂਟ ਸੀਗੀ, ਕਿਉਂਕਿ ਇਹ ਐਕਟਿੰਗ ਜਥੇਦਾਰ ਸੀਗੇ, ਇਸ ਕਰਕੇ ਇਹਨਾਂ ਦੇ ਕੇਸ ਨੂੰ ਲੈ ਕੇ ਇਹ ਜਿਹੜੇ ਲੀਡਰ ਸੀ ਉਸ ਵੇਲੇ ਇਹ ਸਰਗਰਮ ਸੀਗੇ ਤੇ ਉਹਨਾਂ ਨੇ ਕੇਸ ਟੇਕ ਅਪ ਕੀਤਾ ਸੀ।
ਜੀ। ਉਹ ਕਿਹੜਾ ਦੌਰ ਸੀ? ਕਿਉਂਕਿ 1998-99 ਦੀ ਗੱਲ ਦੱਸੀ ਜਾ ਰਹੀ ਹੈ ਕਿ ਜਿਹੜੀ ਪੜਤਾਲੀਆ ਰਿਪੋਰਟ, bp Tiwari ਦੀ ਡਿਊਟੀ ਲੱਗਣਾ IPS ਅਫਸਰ ਦੀ, ਫਿਰ ਉਹ ਰਿਪੋਰਟ ਪੇਸ਼ ਹੋਣੀ, ਫਿਰ ਉਹ ਰਿਪੋਰਟ ਇੰਨੇ ਸਾਲ ਦੱਬੀ ਰਹਿ ਜਾਣੀ, ਉਸ ਨੂੰ ਕਿਸੇ ਨੇ ਵਰਕਾ ਹੀ ਨਹੀਂ ਫਰੋਲਿਆ। ਇਸ ਮਸਲੇ ਦੇ ਉੱਤੇ ਜਦੋਂ ਸਵਾਲ ਖੜੇ ਹੋ ਰਹੇ ਨੇ ਤੇ ਇਸ ਦਾ ਜਵਾਬ ਹਾਲੇ ਕਿਤੇ ਮਿਲਦਾ ਦਿਖਾਈ ਨਹੀਂ ਦੇ ਰਿਹਾ, ਉਹਦੀ ਕੀ ਵਜ੍ਹਾ ਮੰਨਦੇ ਹੋ?
ਵੈਸੇ ਜੇ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ ਨਾ, ਉਹਨਾਂ ਦਾ ਬਣਦਾ ਜਵਾਬ ਦੇਣਾ, ਤਾਂ ਸਾਡਾ ਤਾਂ ਬਣਦਾ ਹੀ ਨਹੀਂਗਾ। ਹਾਂਜੀ, ਜਰਨਲਿਸਟਾਂ ਦਾ ਜਵਾਬ ਦੇਣਾ ਨਹੀਂ ਬਣਦਾ।
ਜੀ।
ਉਹ ਵੀ ਜਵਾਬ, ਕਿਉਂਕਿ ਉਹ ਖੁਦ ਵੀ ਹੋਮ ਮਿਨਿਸਟਰ ਰਹੇ।
ਜੀ।
ਮੈਂ ਫਰਕ ਦੱਸਦਾ ਅਕਾਲੀ ਸਰਕਾਰ ਤੇ ਕਾਂਗਰਸ ਦਾ, ਤਾਂ ਫਿਰ ਗੱਲ ਸਮਝ ਆਊਗੀ ਵੀ ਅਸੀਂ ਅਕਾਲੀਆਂ ਨੂੰ ਕਿਉਂ ਸਿਰਫ ਬਲੇਮ ਕਰਦੇ ਹਾਂ।
ਜੀ।
ਹੁਣ ਜੇ ਮੈਂ ਪਹਿਲਾਂ ਗੱਲ ਕੀਤੀ ਵੀ ਧਰਨਾ ਤਾਂ ਮਾਰਨ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਗਏ ਸੀਗੇ, ਤੇ 1996 ਦੇ ਵਿੱਚ ਜਿਹੜਾ ਇਹਨਾਂ ਦਾ ਲੋਕ ਸਭਾ ਦਾ ਮੈਨੀਫੈਸਟੋ ਆਇਆ ਸੀਗਾ, ਉਹਦੇ ਵਿੱਚ ਅਕਾਲੀ ਦਲ ਨੇ ਪ੍ਰਾਮਿਸ ਕੀਤਾ ਸੀ ਕਿ ਜਿੰਨੀਆਂ ਫੇਕ ਐਨਕਾਊਂਟਰਸ ਹੋਈਆਂ ਸਾਰਿਆਂ ਦੀ, ਜਿਹੜੀਆਂ ਵਧੀਕੀਆਂ ਹੋਈਆਂ, ਅਸੀਂ ਸਾਰਿਆਂ ਦੀ ਇਨਕੁਆਇਰੀ ਕਰਾਵਾਂਗੇ।
ਜੀ। ਜੀ। ਹੂੰ।
ਜਦੋਂ ਸਰਕਾਰ ਬਣ ਗਈ 97 ਦੇ ਵਿੱਚ, ਤੇ ਉਦੋਂ ਬਾਦਲ ਸਾਹਿਬ ਕਹਿੰਦੇ ਵੀ ਜਦੋਂ ਪੁੱਛਿਆ ਗਿਆ ਇਹਨਾਂ ਨੂੰ ਪ੍ਰੈਸ ਕਲੱਬ ਦੇ ਵਿੱਚ, ਇਹਨਾਂ ਦੀ ਮੀਟ ਦੀ ਪ੍ਰੈਸ ਸੀ ਕਿ 10 ਅਗਸਤ, ਮੈਨੂੰ ਅੱਜ ਤੱਕ ਯਾਦ ਆ ਡੇਟ,
ਹੂੰ। ਜੀ। ਹੂੰ।
ਤੇ ਇਹਨਾਂ ਨੂੰ ਸਵਾਲ ਪੁੱਛਿਆ ਗਿਆ ਵੀ ਤੁਸੀਂ ਇਨਕੁਆਇਰੀ ਕਦੋਂ ਸ਼ੁਰੂ ਕਰਵਾਓਗੇ? ਇਹ ਕਹਿੰਦੇ ਜੀ ਹੁਣ ਤਾਂ ਕਰਾਉਣੀ ਨਹੀਂ, ਕਿਉਂਕਿ ਇਹਦੇ ਨਾਲ ਪੁਰਾਣੇ ਜ਼ਖਮ ਸਾਰੇ ਮੁੜ ਕੇ ਫਿਰ ਖੁੱਲ੍ਹ ਜਾਣਗੇ, ਹੁਣ ਤਾਂ ਸ਼ਾਂਤੀ ਭਾਈਚਾਰਾ ਬਣਾ ਕੇ ਰੱਖਣਾ।
ਹੂੰ। ਅੱਛਾ।
ਉੱਥੇ ਗੱਲ ਰੁਲ ਖਤਮ ਹੋ ਰਹੀ ਸਾਰੀ। ਤਾਂ ਅਕਾਲੀ ਦਲ ਨੂੰ ਬਲੇਮ ਕਰਦੇ ਆ ਕਿ ਤੁਸੀਂ ਪਹਿਲਾਂ ਵਾਅਦੇ ਕਰਦੇ ਲੋਕਾਂ ਦੇ ਨਾਲ।
ਹੂੰ।
ਫਿਰ ਭਾਈ ਕਾਉਂਕੇ ਦਾ ਕੇਸ ਟੇਕ ਅਪ ਕੀਤਾ ਹੋਇਆ ਸੀ ਹਿਊਮਨ ਰਾਈਟਸ ਜਥੇਬੰਦੀਆਂ ਨੇ, ਤੇ ਬਾਦਲ ਸਾਹਿਬ ਨੂੰ ਮਿਲੇ ਜਸਟਿਸ ਅਜੀਤ ਸਿੰਘ ਬੈਂਸ ਤੇ ਸਾਰਾ ਗਰੁੱਪ,
ਜੀ। ਹੂੰ।
ਤੇ ਉਹਨਾਂ ਨੇ ਇਨਕੁਆਰੀ ਆਰਡਰ ਕਰਤੀ ਤੇ ਇਨਕੁਆਰੀ 3 ਮਹੀਨੇ ਬਾਅਦ ਰਿਪੋਰਟ ਦੇਤੀ ਉਹਨਾਂ ਨੇ ਤੇ ਉਹ ਦਬੀ ਗਈ। ਹੁਣ ਦਬੀ ਕਿਉਂ, ਇਹਦਾ ਜਵਾਬ ਤਾਂ ਇਹੀ ਦੇ ਸਕਦੇ। ਹੁਣ ਜਿਹੜੀ ਮੈਂ ਤੁਹਾਨੂੰ ਗੱਲ ਪਹਿਲਾਂ ਕੀਤੀ ਹੈ ਕਿ ਬਾਦਲ ਸਾਹਿਬ ਨੇ ਕਿਹਾ ਸੀ ਵੀ ਆਪਣੇ ਪੁਰਾਣੇ ਜ਼ਖਮ ਖੁੱਲ੍ਹਣਗੇ, ਹੋ ਸਕਦਾ ਹੈ ਵੀ ਰਿਪੋਰਟ ਵੀ ਇਹੀ ਸੋਚਿਆ ਹੋਵੇ ਪੁਰਾਣੇ ਜ਼ਖਮ ਖੋਲ੍ਹੂਗੀ ਤਾਂ ਰਹਿਣ ਦੀ ਹੈ ਬੰਦ।
ਇਹ ਰਿਪੋਰਟ ਬੇਸ਼ੱਕ ਦੱਬੀ ਰਹੀ ਤੇ ਬਾਅਦ ਚ ਹਿਊਮਨ ਰਾਈਟਸ ਜਥੇਬੰਦੀ ਨੇ ਹੀ ਅਕਾਲ ਤਖਤ ਸਾਹਿਬ ਤੇ ਜਾ ਕੇ ਰਿਪੋਰਟ ਸੌਂਪ ਦਿੱਤੀ ਕਿ ਲਓ ਜੀ, ਅਗਲੀ ਕਾਰਵਾਈ ਤੁਸੀਂ ਕਰਨੀ ਹੈ। ਉਹ ਵੀ ਕਈ ਦਿਨ ਤਾਂ ਚੁੱਪ ਨਜ਼ਰ ਆਏ, ਫਿਰ SGPC ਨੂੰ ਹਦਾਇਤ ਦਿੰਦੇ ਨੇ, ਮਤਲਬ ਇੱਕ ਤਰ੍ਹਾਂ ਦਾ ਹੁਕਮਨਾਮਾ ਦਿੰਦੇ ਨੇ ਕਿ ਤੁਸੀਂ ਇਹਦੇ ਤੇ ਅਗਲੀ ਪੈਰਵਾਈ ਕਰੋ। ਫਿਰ SGPC ਦੇ ਨੁਮਾਇੰਦਿਆਂ ਨੇ, ਆਗੂਆਂ ਨੇ ਹੁਣ ਤੱਕ ਕੀ ਕੀਤਾ, ਉਹਦੇ ਵਿੱਚ ਵੀ ਦੁਚਿੱਤੀ ਵਿੱਚ ਹੀ ਉਹ ਨਜ਼ਰ ਆ ਰਹੇ ਆ, ਕਿਉਂਕਿ ਹੁਣ ਤੱਕ ਗੁਰਚਰਨ ਸਿੰਘ ਗਰੇਵਾਲ ਤਾਂ ਮਾਫੀ ਵੀ ਮੰਗ ਗਏ ਕਿ ਮੇਰੇ ਕੋਲ ਜਾਣਕਾਰੀ ਅਧੂਰੀ ਸੀ ਕਿ swaran singh ghotna ਦੇ ਘਰ ਭੇਜਿਆ ਸੀ ਕਿ ਨਹੀਂ ਭੇਜਿਆ ਸੀ ਰਾਗੀ ਜਥਾ।
ਨਹੀਂ, ਇਹ ਤਾਂ ਇਹਨਾਂ ਕੋਲ ਤਾਂ ਜਾਣਕਾਰੀ ਹੋ ਹੀ ਨਹੀਂ ਸਕਦੀ ਨਾ ਮੇਰੇ ਪੂਰੀ ਤਰ੍ਹਾਂ। ਇਹਨਾਂ ਦਾ ਮਸਲਾ ਤਾਂ SGPC ਦਾ ਹੈ ਨਹੀਂ, ਸਰਕਾਰ ਤਾਂ ਅਕਾਲੀ ਦਲ ਦੀ ਸੀਗੀ। SGPC ਨੂੰ ਉਹਦੇ ਵਿੱਚ ਕੀ ਕਰਨਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਹਾਂਜੀ, ਚਲੋ ਠੀਕ ਹੈ, ਉਹਨਾਂ ਨੇ ਹਦਾਇਤ ਕੀਤੀ ਹੈ ਜਥੇਦਾਰ ਜੀ ਨੇ ਤੇ ਇਹਨਾਂ ਨੇ ਅਖੰਡ ਪਾਠ ਕਰਾਤਾ। ਅਖੰਡ ਪਾਠ ਵੀ ਪਹਿਲਾਂ ਉਹ ਬੁੱਕ ਕਰਾਇਆ ਸੀਗਾ ਜਸਵੀਰ ਸਿੰਘ ਰੋਡੇ ਨੇ ਇੱਕ ਦਿਨ ਪਹਿਲਾਂ ਤੇ ਇਹਨਾਂ ਨੇ ਤਾਂ ਬਾਅਦ ਦੇ ਵਿੱਚ ਟੇਕ ਓਵਰ ਕੀਤਾ ਤੇ ਉਦੋਂ ਨਾਲ ਗੱਲ ਕੀਤੀ, ਉਹਨੇ ਕਿਹਾ ਵੀ ਠੀਕ ਹੈ, ਇਕੱਠਾ ਕਰ ਲੈਂਦੇ ਹਾਂ। ਤਾਂ ਉਹ ਗਰੁੱਪ ਵੀ ਸਾਰਾ ਉੱਥੇ ਅਖੰਡ ਪਾਠ 'ਤੇ ਸੀਗਾ। ਸੋ ਮਸਲਾ ਤਾਂ ਇਹ ਹੈ ਕਿ ਅਕਾਲੀ ਦਲ ਨੇ ਇਹ ਉਦੋਂ ਜਿਹੜੀ ਰਿਪੋਰਟ ਹੈ ਦਬ ਕੇ ਕਿਉਂ ਰੱਖੀ? ਕਿਉਂਕਿ ਇਹ ਪਾਰਟੀ ਆਪਣੇ ਆਪ ਨੂੰ ਸਿੱਖਾਂ ਦੀ ਤਰਜਮਾਨ ਪਾਰਟੀ ਹੁਣ ਵੀ ਦੁਬਾਰਾ ਕਲੇਮ ਕਰਦੇ ਆ, ਵੀ ਚਲੋ ਚਲੋ ਪੰਜਾਬੀ ਕਹਿਣ ਲੱਗ ਪਏ ਸੀਗੇ। ਤੇ ਇਹਨਾਂ ਨੇ ਇਨਕੁਆਰੀ ਕਮੇਟੀ ਬਣਾਈ। ਜਿਨ੍ਹਾਂ ਨੇ ਇਨਕੁਆਰੀ ਕਮੇਟੀ ਬਣਾਈ ਹੋਵੇ, ਉਹਨਾਂ ਦੇ ਫਰਜ਼ ਬਣਦਾ ਹੁੰਦਾ ਕਿ ਜਦੋਂ ਰਿਪੋਰਟ ਆ ਜਾਏ ਉਹ 'ਤੇ ਐਕਸ਼ਨ ਲੈਣ। ਇਸ ਕਰਕੇ ਕਿਉਂਕਿ ਇਹਨਾਂ ਨੇ ਇਨਕੁਆਰੀ ਕਰਵਾਈ ਸੀ, ਇਹਨਾਂ ਵੇਲੇ ਰਿਪੋਰਟ ਆਈ ਤੇ ਐਕਸ਼ਨ ਵੀ ਤਾਂ ਇਹਨਾਂ ਨੇ ਲੈਣਾ ਸੀ ਨਾ। ਇਹਨਾਂ ਦਾ ਕਸੂਰ ਇਹ ਹੈ ਕਿ ਇਹਨਾਂ ਦੀ ਸਰਕਾਰ ਨੇ ਉਹ 'ਤੇ ਐਕਸ਼ਨ ਨਹੀਂ ਲਿਆ।
shiromani akali dal ਦੇ ਬਹੁਤੇ ਲੀਡਰ ਅੱਜ ਕੱਲ੍ਹ ਇਹ ਕਹਿੰਦੇ ਸੁਣਾਈ ਦੇ ਰਹੇ ਆ, ਚਾਹੇ ਦਬਵੀਂ ਆਵਾਜ਼ 'ਚ ਜਾਂ ਸ਼ਰੇਆਮ, ਉਹ ਇਹ ਕਹਿੰਦੇ ਆ ਕਿ ਪਹਿਲਾਂ ਜੋ ਹੋਇਆ shiromani akali dal ਨੇ ਕੀ ਕੀਤਾ ਕੀ ਨਹੀਂ ਕੀਤਾ, ਰਿਪੋਰਟ ਕਿਉਂ ਦੱਬੀ ਰਹੀ, ਇਸ ਗੱਲਾਂ ਨੂੰ ਇੱਕ ਵਾਰੀ ਸਾਈਡ ਤੇ ਰੱਖ ਕੇ ਆਪਾਂ ਨਾ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਜਾਈਏ, ਇਕੱਠੇ ਹੋ ਕੇ ਹੁਣ ਹੰਭਲਾ ਮਾਰੀਏ ਪੰਥਕ ਦੇ, ਹੋਰ ਵੀ ਪੰਥ ਦੇ ਬੜੇ ਮੁੱਦੇ ਸਾਰਿਆਂ ਨੂੰ ਹੱਲ ਕਰਵਾਉਣਾ ਹੈ ਤੇ ਇਕੱਠੇ ਹੋਣਾ ਪੈਣਾ।
ਇਹ ਜੋ ਕੁਛ ਇਹਨਾਂ ਦੇ ਪਿਛਲੀ ਇਹਨਾਂ ਨੇ ਕਾਰਵਾਈਆਂ ਕੀਤੀਆਂ ਵੀ ਹੈ, ਉਹਨਾਂ ਜਵਾਬਦੇਹ ਤਾਂ ਹੋਣਾ ਪੈਣਾ ਹੈ ਨਾ, ਜਵਾਬਦੇਹੀ ਤਾਂ ਚਾਹੀਦੀ ਹੈ। ਤੁਸੀਂ ਲੋਕਾਂ ਨੂੰ ਕਿਵੇਂ ਗੁੰਮਰਾਹ ਕਰ ਸਕਦੇ ਆ ਵਾਰ-ਵਾਰ? ਹਾਂਜੀ, ਸੋ ਇਹਨਾਂ ਦਾ ਮੈਂ ਹਿਸਟੋਰੀਕਲ ਬੈਗੇਜ ਲਫ਼ਜ਼ ਵਰਤਦਾ ਹੁੰਦਾ, ਇਹਨਾਂ ਦਾ ਹਿਸਟੋਰੀਕਲ ਬੈਗੇਜ ਹੈ। ਬਰਗਾੜੀ ਦੇ ਮਾਮਲੇ ਤਾਂ ਇਹਨਾਂ ਨੇ ਕਹਿ ਤਾ ਸੀ ਵੀ ਚਲੋ ਨਾ ਤਾਂ ਅਸੀਂ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕਰਾਈਏ ਤੇ ਨਾ ਗੋਲੀ ਚਲਵਾਈਏ। ਇਸ ਮਾਮਲੇ ਦੇ ਵਿੱਚ ਕੀ ਜਵਾਬ ਦੇਣਗੇ ਲੀਡਰਸ਼ਿਪ?
ਮਸਲਾ ਸਿਰਫ ਅਕਾਲੀ ਦਲ ਦਾ ਨਹੀਂ ਗਾ। ਗੱਲ ਤਾਂ ਅਕਾਲੀ ਦਲ ਕੀ ਹੈ, ਬਾਦਲ ਪਰਿਵਾਰ ਹੈ ਨਾ। ਹੁਣ ਤਾਂ ਫੈਸਲੇ ਤਾਂ ਉੱਥੇ ਹੁੰਦੇ। ਇਹ ਵੀ ਉਦੋਂ ਵੀ ਕਿਸੇ ਨੇ ਚੈਲੰਜ ਨਹੀਂ ਕੀਤਾ ਜਦੋਂ ਸਰਕਾਰ ਸੀਗੀ। ਟੌਹੜਾ ਸਾਹਿਬ ਤਾਂ ਬਾਹਰ ਚਲੇ ਗਏ ਸੀ ਉਸ ਵੇਲੇ ਤੱਕ ਜਦੋਂ ਤੋਂ ਰਿਪੋਰਟ ਆਈ ਹੈ ਪਾਰਟੀ ਚੋਂ, ਤੇ ਜ਼ਿੰਮੇਦਾਰ ਤਾਂ ਇਹ ਹੈਗੇ ਆ। ਸੋ ਜਦ ਅਕਾਲੀ ਲੀਡਰ ਇਹ ਸਾਰੇ ਹੀ ਕੁਝ ਗੁਨਾਹਾਂ ਦੇ ਵਿੱਚ ਸ਼ਾਮਲ ਹੈਗੇ ਆ। ਸੋ ਇਹ ਜੇ ਹੁਣ ਕਹਿਣ ਵੀ ਅਸੀਂ ਨਵੇਂ ਸਿਰਿਓਂ ਸ਼ੁਰੂਆਤ ਕਰਦੇ ਹਾਂ, ਜੋ ਕੁਛ ਪਹਿਲਾਂ ਕੀਤਾ ਉਹਦਾ ਲੇਖਾ ਜੋਖਾ ਤਾਂ ਲੋਕ ਕਰਨਗੇ ਨਾ, ਇਤਿਹਾਸ ਤਾਂ ਕਰਦਾ ਹੁੰਦਾ।
ਜੀ, ਜਿਸ ਢੰਗ ਦੇ ਨਾਲ ਜਦੋਂ ਮੁੱਦਾ ਦੁਬਾਰਾ ਇੱਕ ਵਾਰੀ ਫੇਰ ਭਖਿਆ ਔਰ ਭਖਿਆ ਇਸ ਕਰਕੇ ਆ ਕਿਉਂਕਿ ਪਰਿਵਾਰ ਵੀ ਹੁਣ ਸਾਹਮਣੇ ਆ ਗਿਆ ਮੀਡੀਆ ਦੇ, ਉਹਨਾਂ ਨੇ ਜੋ ਗੱਲਾਂ ਕਹੀਆਂ, ਜੋ ਚਰਚਾਵਾਂ ਚੱਲ ਰਹੀਆਂ ਨੇ, ਉੱਥੇ ਤੁਹਾਨੂੰ ਹੁਣ ਮਸਲੇ ਦਾ ਹੱਲ ਕਿਤੇ ਨਜ਼ਰ ਆਉਂਦਾ ਜਿੰਨੀਆਂ ਚਰਚਾਵਾਂ ਹੁਣ ਮੁੜ ਸ਼ੁਰੂ ਹੋਈਆਂ ਨੇ?
ਨਹੀਂ, ਇਹਨਾਂ ਮਸਲਿਆਂ ਦੇ ਇਹ ਹੱਲ ਵਾਲਾ ਮਸਲਾ ਨਹੀਂ ਹੈ, ਮਸਲਾ ਇਨਸਾਫ ਵਾਲਾ ਹੈ ਕਿ ਜੋ ਕੁਛ ਉਸ ਵੇਲੇ ਹੋਇਆ, ਜਿਹੜੇ ਗੁਨਾਹਗਾਰ ਹੈਗੇ ਆ, ਜੇ ਕੋਈ ਜਿਉਂਦੇ ਹੈਗੇ ਆ, ਉਹਨਾਂ ਦੇ ਕੇਸ ਚਲਾਇਆ ਜਾਵੇ। ਜਾਂ ਵੈਸੇ ਵੀ ਟੈਕਨੀਕਲਟੀ ਮੈਨੂੰ ਪਤਾ ਨਹੀਂ ਕਿ ਜਿਹੜੇ ਬੰਦੇ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਦਾ ਕੀ ਤੁਸੀਂ ਕਰ ਸਕਦੇ ਹੈ ਪੁਰਾਣੇ ਮਾਮਲਿਆਂ ਦੇ ਵਿੱਚ, ਲੇਕਿਨ ਗੱਲ ਇਨਸਾਫ ਦੀ ਹੈ। ਤੇ ਇਹ ਇਕੱਲਾ ਇੱਕ ਕੇਸ ਨਹੀਂ ਹੈ, ਹਜ਼ਾਰਾਂ ਕੇਸ ਪੰਜਾਬ ਦੇ ਐਸੇ ਹੈਗੇ ਹੈ। ਜਾਂ ਤੁਸੀਂ ਇੱਕ ਜਨਰਲ ਇਨਕੁਆਇਰੀ ਸਾਰਿਆਂ ਦੀ ਆਰਡਰ ਕਰੋ, ਸਰਕਾਰ ਆਰਡਰ ਕਰੇ, ਹੁਣ ਦੀ ਸਰਕਾਰ ਕਰੇ, ਜਾਂ ਕਿ ਹਾਂਜੀ ਕੇਂਦਰ ਸਰਕਾਰ ਨੇ ਤਾਂ ਕਰਨੀ ਨਹੀਂ, ਪੰਜਾਬ ਦੀ after all law and order ਤਾਂ ਕੇਂਦਰ ਸਰਕਾਰ ਦਾ ਕੰਮ ਹੈ ਨਾ। ਜੋ ਕੁਝ ਪੰਜਾਬ ਦੇ ਵਿੱਚ ਹੋਇਆ ਇੰਨੇ ਸਾਲ, ਤੇ ਉਹਦੀ ਇਨਕੁਆਇਰੀ ਕੀਤੀ ਜਾਵੇ ਵੀ ਇਹ ਜਿਹੜੀਆਂ ਫੇਕ ਐਨਕਾਊਂਟਰ ਹੋਈਆਂ ਜਾਂ ਬੱਸ ਕਿਲਿੰਗਸ ਹੋਈਆਂ, ਇਹ ਕਿਹਨਾਂ ਨੇ ਕਰਾਈਆਂ, ਜਿਹੜੇ ਇਨੋਸੈਂਟ ਲੋਕ ਮਾਰੇ ਗਏ ਕਿਹਦੇ ਕਹਿਣ 'ਤੇ ਮਾਰੇ ਗਏ, ਜੋ ਕੁਝ ਪੰਜਾਬ 'ਚ ਹੁੰਦਾ ਰਿਹਾ, ਲੁੱਟਾਂ ਖੋਹਾਂ ਕੀ ਸੀ ਸਾਰਾ ਕੁਝ, ਸਾਰਾ ਦੀ ਇਨਕੁਆਇਰੀ ਕਰਾਈ ਜਾਵੇ ਯਾਰ। ਹੱਲ ਇਹ ਹੈ ਗੱਲ ਜਦੋਂ ਇਨਸਾਫ ਦੀ ਕਰਦੇ ਹੈ ਉਦੋਂ ਸਾਰੇ ਕੇਸੇ ਦਾ ਹੋਣਾ ਚਾਹੀਦਾ, ਸਿਰਫ ਇੱਕ ਕੇਸ ਨਹੀਂ।
ਜੀ, ਇੱਕ ਆਖਰੀ ਸਵਾਲ ਆ ਮੇਰਾ। shiromani akali dal ਨੇ ਪਹਿਲਾਂ ਪ੍ਰਧਾਨ ਸਾਹਿਬ ਨੇ ਜਿਹੜੇ ਸੁਖਬੀਰ ਸਿੰਘ ਬਾਦਲ, ਉਹ ਹਾਲੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦੇ ਨੇ ਕਿ ਜਾਣੇ ਅਣਜਾਣੇ 'ਚ ਸਾਡੇ ਤੋਂ ਜਿਹੜੀਆਂ ਵੀ ਭੁੱਲਾਂ ਹੋਈਆਂ ਤੇ ਅਸੀਂ ਸਿਰ ਨਿਵਾ ਕੇ ਮਾਫੀ ਮੰਗਦੇ ਹਾਂ, ਹੁਣ ਅੱਗੇ ਲੋੜ ਹੈ ਸਾਨੂੰ ਇਕੱਠੇ ਹੋਣ ਦੀ। ਕੁਝ ਇਹੋ ਜਿਹੀਆਂ ਤਾਕਤਾਂ ਨੇ ਜਿਹੜੀਆਂ ਸਾਡੇ 'ਚ ਘੁਸਪੈਠ ਕਰਕੇ ਸਾਨੂੰ ਖਤਮ ਕਰਨਾ ਚਾਹੁੰਦੀਆਂ, ਉਹਨਾਂ ਤੋਂ ਬਚਣਾ ਚਾਹੀਦਾ। ਉਹ ਕਿਹੜੀਆਂ ਤਾਕਤਾਂ ਵੱਲ ਇਸ਼ਾਰਾ ਕਰਦੇ ਦਿਖਾਈ ਦਿੰਦੇ? ਹਾਲਾਂਕਿ ਇਹ ਵੀ ਜਵਾਬ ਉਹਨਾਂ ਦਾ ਦੇਣਾ ਬਣਦਾ, ਪਰ ਤੁਸੀਂ ਕੀ ਅਸੈਸਮੈਂਟ ਲਾਉਂਦੇ ਹੋ, ਉਹ ਕਿਹਨਾਂ ਤੋਂ ਬਚਣ ਦੀ ਗੱਲ ਕਰਦੇ ਆ?
ਇਹ ਤਾਕਤ ਕਿਹੜੀ ਸੀਗੀ ਜਿਹਨੇ ਇਹ ਰਿਪੋਰਟ ਦੱਬੀ ਰੱਖੀ? ਕਿ ਉਹੀ ਤਾਕਤ ਹੁਣ ਘੁਸਪੈਠ ਕਰ ਰਹੀ ਹੈ? ਉਹ ਤਾਕਤ ਤਾਂ ਖੁਦ ਹੀ ਸੀਗੇ। ਇਸ ਤੋਂ ਬਾਅਦ ਆਪਾਂ ਹੋਰ ਕੀ ਕਹਿ ਸਕਦੇ ਹਾਂ? ਹਾਂਜੀ, ਸੋ ਠੀਕ ਆ, ਉਹਨਾਂ ਨੇ ਮਾਫੀ ਮੰਗੀ, ਲੇਕਿਨ ਨਾਲ ਹੀ ਇੱਕ ਬਰਾਬਰ ਦਾ ਇਸ਼ੂ ਹੋਰ ਖੜਾ ਹੋ ਗਿਆ। ਹੁਣ ਇਹਦਾ ਹੱਲ ਤਾਂ ਉਹ ਆਪ ਹੀ ਕਰ ਸਕਦੇ ਆ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿ ਇਹਦੇ ਬਾਰੇ ਵੀ ਇੱਕੋ ਇੱਕ ਵਾਰੀ ਫਿਰ ਮਾਫੀ ਮੰਗਣਗੇ, ਇਹ ਜਵਾਬ ਤਾਂ ਉਹੀ ਦੇਣਗੇ ਉਹ।
ਇੱਕ ਟਿੱਪਣੀ ਮੈਂ ਤੁਹਾਡੇ ਤੋਂ ਹੋਰ ਲੈਣਾ ਚਾਹੁੰਦਾ। ਅੱਜ ਕੱਲ੍ਹ ਜਿਹੜੀ ਚਰਚਾ ਹੈ ਕਿ ਜਿਨ੍ਹਾਂ ਨੇ ਤਸ਼ੱਦਦ ਕੀਤਾ ਅਣਮਨੁੱਖੀ, ਉਹ ਵੀ ਪੁਲਿਸ ਅਫਸਰ ਹੋਣ ਜਾਂ ਕੋਈ ਹੋਰ ਸੀ, ਖਾਸ ਕਰਕੇ swaran singh ghotna ਦੀ ਗੱਲ ਚੱਲ ਰਹੀ ਹੈ। ਜਿਵੇਂ ਉਹ ਪੱਤਰ ਇੱਕ ਅੱਜ ਕੱਲ੍ਹ ਵਾਇਰਲ ਹੋ ਰਿਹਾ ਹੈ ਕਿ SGPC ਨੇ ਕਿਉਂ ਭੇਜਣ ਦੀ ਉਹ ਵਿੱਚ ਲਿਸਟ ਵਿੱਚ ਨਾਮ ਪਾਇਆ ਕਿ ਉਹਦੀ ਅੰਤਿਮ ਅਰਦਾਸ ਮੌਕੇ। ਇਸੇ ਤਰ੍ਹਾਂ KPS Gill ਜਦੋਂ DGP, ਉਹਦੇ ਵੇਲੇ ਵੀ ਕੋਈ ਰਾਜੀ ਨਹੀਂ ਸੀ, ਫਿਰ ਕਹਿੰਦੇ ਬਾਹਰਲੇ ਸੂਬੇ ਤੋਂ ਮੰਗਾਉਣਾ ਪਿਆ ਸੀ ਅੰਤਿਮ ਅਰਦਾਸ ਦੇ ਲਈ। ਇਸ ਗੱਲਾਂ ਦੇ ਬਾਰੇ ਤੁਹਾਡਾ ਕੀ ਖਿਆਲ ਹੈ ਕਿ ਇਹਨਾਂ ਨੂੰ ਖਮਿਆਜੇ ਆਪਣੇ ਕੀਤੇ ਦੇ ਇਸ ਕਰਕੇ ਭੁਗਤਣੇ ਪੈ ਜਾਂਦੇ ਆ ਜਾਂ ਇਹਦੇ ਵਿੱਚ ਥੋੜ੍ਹੀ ਰਾਹਤ ਉਹਨਾਂ ਨੂੰ ਮਿਲਣੀ ਚਾਹੀਦੀ?
ਜਨਰਲ ਦਿਆਲ ਦੇ ਮਾਮਲੇ 'ਚ ਇਹੀ ਗੱਲ ਆਈ ਸੀ, ਪੰਚਕੂਲੇ ਰਹਿੰਦੇ ਸੀਗੇ ਜਦੋਂ ਉਹ ਇਹ ਦੁਨੀਆ ਛੱਡ ਕੇ ਗਏ ਆ, ਗੁਰਦੁਆਰੇ ਵਾਲਿਆਂ ਨੇ ਉਹਨਾਂ ਦੇ ਭੋਗ ਪਾਉਣ ਤੋਂ ਨਾ ਕਰਤੀ ਸੀਗੀ ਤੇ ਉਹਨਾਂ ਦੀ ਵਾਈਫ ਦੀ ਸਟੇਟਮੈਂਟ ਵੀ ਬਾਅਦ ਦੇ ਵਿੱਚ ਛਪੀ ਸੀਗੀ। ਸੋ ਇਹ ਸਮੱਸਿਆ ਵਾਰ-ਵਾਰ ਆਏਗੀ। ਸੋ ਇਹਨਾਂ ਦੀ ਗੱਲ ਨਹੀਂ ਹੈ, ਇਹ ਕਈ ਹੋਰ ਕੇਸ ਹੈਗੇ ਆ ਸਾਰੇ ਜਿੱਥੇ ਇਹ ਸਮੱਸਿਆ ਆਉਂਦੀ ਹੈ। ਸੋ ਇਹ ਫੈਸਲਾ ਪੰਥ ਨੇ ਕਰਨਾ।
ਜੀ, ਬਹੁਤ ਸ਼ੁਕਰੀਆ ਜੀ।
Thank you.
ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਤੇ ਲੇਖਕ ਜਗਤਾਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਉਹਨਾਂ ਵੇਲਿਆਂ ਦੇ ਵਿੱਚ ਮਾਹੌਲ ਕੀ ਸੀ, ਕਿੱਥੇ ਧਰਨਾ ਹੋਇਆ, ਕੌਣ-ਕੌਣ ਸ਼ਾਮਲ ਸੀ। ਪੜਤਾਲੀਆ ਰਿਪੋਰਟ ਆਉਣ ਤੋਂ ਬਾਅਦ ਦੱਬੀ ਰਹੀ, ਸਿੱਧਾ ਸਿੱਧਾ ਇੱਕੋ ਗੱਲ ਸਾਹਮਣੇ ਮੋਟੇ ਰੂਪ 'ਚ ਨਿਕਲ ਕੇ ਆ ਰਹੀ ਹੈ ਕਿ ਇਸ ਦਾ ਹੱਲ ਵੀ, ਇਨਸਾਫ ਵੀ shiromani akali dal ਦੇ ਉੱਤੇ ਨਿਰਭਰ ਕਰਦਾ ਹੈ ਕਿ ਪਹਿਲਾਂ ਵਾਲੇ ਜਵਾਬਦੇਹੀ ਵੀ ਦੇਣੀ ਔਰ ਹੁਣ ਕਿਵੇਂ ਇਨਸਾਫ ਲੈਣਾ, ਇਸ ਦੇ ਉੱਤੇ ਪਹਿਰਾ ਕਿਵੇਂ ਦੇਣਾ। ਇਹ shiromani akali dal ਦੀ ਲੀਡਰਸ਼ਿਪ ਤੈਅ ਕਰੇਗੀ। ਪਰ ਫਿਲਹਾਲ ਚਰਚਾ ਜਿਹੜੀ ਉਹ ਜ਼ਰੂਰ ਭਖੀ ਹੋਈ ਹੈ ਕਿ ਇਸ ਮਾਮਲੇ ਦੇ ਵਿੱਚ ਇਨਸਾਫ ਆਖਰ ਮਿਲੇ ਤਾਂ ਮਿਲੇ ਕਿਵੇਂ? ਸਿਰਫ ਇੱਕ ਕੇਸ ਦੇ ਵਿੱਚ ਹੀ ਨਹੀਂ, ਤਮਾਮ ਕੇਸਾਂ ਦੇ ਵਿੱਚ ਪਰਿਵਾਰਾਂ ਨੂੰ ਇਨਸਾਫ ਕਿਵੇਂ ਮਿਲ ਸਕਦਾ? ਇਸ ਦੇ ਬਾਰੇ ਤੁਹਾਡਾ ਵੀ ਕੋਈ ਨਿੱਜੀ ਸੁਝਾਅ ਹੈ ਤਾਂ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.